ਸਮੂਹ ਕੌਮ ਨੂੰ ਭਾਈ ਆਪ ਜੀ ਦਾ ਮੈਂ ਰਿਣੀ ਹੈ ਕਿ ਸੰਤ ਜਰਨੈਲ Singh ਭਿੰਡਰਾਂ ਵਾਲਿਆਂ ਦੇ ਬਚਨਾਂ ਦੇ ਉੱਤੇ ਚੱਲਦਿਆਂ ਹੋਇਆਂ ਸਰਦਾਰ ਰਾਜੋਆਣੇ ਨੇ ਆਪ ਸਿੱਖ ਕੌਮ ਨੂੰ ਹੁਕਮ ਦਿੱਤਾ ਸੀ ਕਿ ਅੱਜ ਤੋਂ ਖਾਲਸਾ ਪੰਥ ਅਮਨ ਪਸੰਦ ਤਰੀਕੇ ਦੇ ਨਾਲ ਖਾਲਿਸਤਾਨ ਦਾ ਜੰਗ ਵਿੱਢੂਗਾ ਔਰ ਸਰਦਾਰ Jaspal Singh ਇਸੀ ਸੋਚ ਦੇ ਪਿੱਛੇ ਆਪਣੀ ਸ਼ਹਾਦਤ ਦੇ ਕੇ ਗਏ ਹੈ। ਮੈਂ ਅਕਾਲ ਤਖਤ ਸਾਹਿਬ ਦਾ ਬਹੁਤ ਭਾਰੀ ਰਿਣੀ ਹੈ, ਜਿਹੜੇ ਗਿਆਨੀ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਆਏ ਹੈ, ਉਹਨਾਂ ਦਾ ਬਹੁਤ ਰਿਣੀ ਹੈ। ਸਾਨੂੰ ਸ਼ਹਾਦਤ ਦੇ ਬਾਰੇ ਉਹਨਾਂ ਨੇ ਵਿਸਤਾਰ ਦੇ ਨਾਲ ਇਲਮ ਦਿੱਤਾ, ਪਰ ਮੈਂ ਇਹ ਬ੍ਰਹਮ ਗਿਆਨੀਆਂ ਨੂੰ ਪੁੱਛਣਾ ਚਾਹੁੰਦਾ ਕਿ ਸਰਦਾਰ Jaspal Singh ਨੂੰ ਮੁਗਲ ਹਕੂਮਤ ਨੇ ਸ਼ਹੀਦ ਕੀਤਾ, ਅਫਗਾਨ ਹਕੂਮਤ ਨੇ ਸ਼ਹੀਦ ਕੀਤਾ ਕਿ ਅੰਗਰੇਜ਼ ਹਕੂਮਤ ਨੇ ਸ਼ਹੀਦ ਕੀਤਾ? ਸਿੱਖ ਕੌਮ ਨੂੰ ਇੰਨਾ ਹੀ ਦੱਸ ਦੇਣ ਕਿ ਸ਼ਹੀਦ ਦਾ ਦਰਜਾ ਤਾਂ ਦੇਤਾ, ਪਰ ਕਿਹੜੀ ਹਕੂਮਤ ਨੇ ਭਾਈ Jaspal Singh ਨੂੰ ਸ਼ਹੀਦ ਕੀਤਾ? ਜੇ ਰਾਜੋਆਣੇ ਨੂੰ ਆਪਾਂ ਅਕਾਲ ਤਖਤ ਦਾ ਜਥੇਦਾਰ ਬਣਾ ਦਈਏ ਤੇ ਕੌਮ ਦੇ ਇਸ ਗੰਭੀਰ ਦਾ ਜਵਾਬ ਰਾਜੋਆਣਾ ਦੇ ਦੂਗਾ। ਮੈਂ ਕਿਸੇ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਦੇਣਾ ਚਾਹੁੰਦਾ। ਮੇਰਾ ਸਵਾਲ ਇਹੀ ਹੈ ਕਿ ਮੁਗਲਾਂ ਨੇ ਸ਼ਹੀਦ ਕੀਤਾ ਜਾਂ ਅਫਗਾਨ ਹਕੂਮਤ ਨੇ, ਅਹਿਮਦ ਸ਼ਾਹ ਅਬਦਾਲੀ ਨੇ ਜਾਂ ਅੰਗਰੇਜ਼ਾਂ ਨੇ ਸ਼ਹੀਦ ਕੀਤਾ?
ਸਹੀ ਹੈ ਬਿਲਕੁਲ।
ਮੈਨੂੰ ਸਿਰਫ ਦੱਸ ਦਿਓ ਕਿ ਕਿਹੜੀ ਹਕੂਮਤ ਨੇ ਅੱਜ ਸਿੱਖਾਂ ਨੂੰ ਸ਼ਹੀਦ ਕਰਨਾ ਸ਼ੁਰੂ ਕਰਤਾ।
70 ਚ ਵੀ ਕਿਹੜੀ ਨੇ ਕੀਤਾ ਸਿੱਧੂ
2 ਮਹੀਨੇ ਹੋਏ ਹੈ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਭਾਈ ਕੁਲਵੰਤ Singh ਨੂੰ ਸ਼ਹੀਦ ਕਰ ਦਿੱਤਾ। ਪਿਛਲੇ ਸਾਲ ਇੰਟਰੋਗੇਸ਼ਨ ਸੈਂਟਰ ਨੇ ਸੋਹਣ Singh ਨੂੰ ਸ਼ਹੀਦ ਕਰ ਦਿੱਤਾ।
ਖਾਲੜਾ ਕਮਿਸ਼ਨ ਨੇ ਜੋ ਫੈਸਲਾ ਨੈਸ਼ਨਲ ਹਿਊਮਨ ਰਾਈਟਸ ਕੋਰਟ ਤੋਂ ਕਰਵਾਇਆ, ਉਹਦੇ ਵਿੱਚ ਸ਼ਹੀਦ ਕੀਤੇ ਹੋਏ ਸਿੱਖਾਂ ਨੂੰ 1.5 ਲੱਖ ਰੁਪਈਆ ਮੁਆਵਜ਼ਾ ਦਿੱਤਾ ਗਿਆ। ਪਰ ਸਿੰਘੋ, ਮੈਨੂੰ ਇਹ ਤਾਂ ਦੱਸ ਦਿਓ ਕਿ ਉਹ ਸ਼ਹੀਦ ਕਿੰਨੇ ਕੀਤੇ ਐ? Jaspal Singh ਕਿੰਨੇ ਸ਼ਹੀਦ ਕੀਤਾ? ਮੈਂ ਇੰਨਾ ਹੀ ਪੁੱਛਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਵਾਲੇ ਸਾਹਿਬ ਨੂੰ, ਲਾਹੌਰੀਏ ਨੂੰ, ਸਾਰਿਆਂ ਨੂੰ ਰਿਹਾ ਕਰਾਏ। ਸਿੱਖ ਕੌਮ ਦੀ ਇਹ ਮੰਗ ਹੈ। ਅਸੀਂ ਅੱਜ ਹਿੰਦੂ ਰਾਸ਼ਟਰ ਦੇ ਗੁਲਾਮ ਨਹੀਂ ਰਹਿਣਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ।